ਆਪਣੀ ਭੈਣ ਨੂੰ ਵਿਜ਼ਟਰ ਵੀਜ਼ੇ ਤੇ ਮਿਲਣਗੇ ਨੌਜਵਾਨ ਦੀ ਬਦਲੀ ਕਿਸਮਤ ਨਿਊਜ਼ੀਲੈਂਡ ਪੁਲਿਸ ਚ ਬਣਿਆ ਆਫੀਸਰ ਇਦਾਂ ਜੀ ਵੀ ਮੇਰਾ ਜਿਹੜਾ ਬੇਟਾ ਸੀ ਕਾਫੀ ਇੰਟੈਲੀਜੈਂਟ ਸੀਗਾ ਇੱਥੇ ਕਾਲਜ ਵੱਲੋਂ ਵੀ ਉਹਨੂੰ ਮਿਸਟਰ ਪਰਫੈਕਟ ਦਾ ਖਿਤਾਬ ਦਿੱਤਾ ਗਿਆ ਸੀਗਾ ਬੇਟੀ ਮੇਰੀ ਬਾਹਰ ਨਿਊਜ਼ੀਲੈਂਡ ਦੇ ਵਿੱਚ ਹੈ ਤੇ ਉਹਨੇ ਉਹਨੂੰ ਇਨਵਾਈਟਸ ਆਪਣੇ ਵਿਜ਼ਟ ਕਰਨ ਲਈ ਸੱਦਿਆ ਸੀਗਾ ਉੱਥੇ ਮੇਰਾ ਜਵਾਈ ਜੇਲਰ ਹੈ ਇੱਕ ਦਿਨ ਉਹ ਜੇਲ੍ਹ ਦਿਖਾਉਣ ਲਈ ਉਹਨੂੰ ਲੈ ਕੇ ਗਿਆ ਤਾਂ ਉੱਥੇ ਦੇ ਜਿਹੜੇ ਜੇਲ੍ਹ ਅਧਿਕਾਰੀ ਸੀ ਉਹਨੇ ਮੇਰੇ ਬੇਟੇ ਦੀ ਪਰਸਨੈਲਿਟੀ ਔਰ ਫਿਟਨੈਸ ਬੜੀ ਅੱਛੀ ਲੱਗੀ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਪੁਲਿਸ ਜੁਆਇਨ ਕਰੋ ਉਹਨਾਂ ਨੇ ਕਿਹਾ ਵੀ ਮੈਂ ਤਾਂ ਪਿੱਛੇ ਬਿਜ਼ਨਸ ਕਰਦਾ ਫਿਰ ਮੇਰੇ ਕੋ ਵੀਜ਼ਾ ਵੀ ਹੈ ਨਹੀਂ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਟੈਸਟ ਦਿਓ ਨੌਕਰੀ ਦੇ ਲਈ ਜੇ ਕਲੀਅਰ ਕਰ ਜਾਗੇ ਤਾਂ ਵਰਕ ਪਰਮਿਟ ਅਸੀਂ ਦੇ ਦਾਂਗੇ ਤੁਹਾਨੂੰ ਤਾਂ ਮੇਰੇ ਬੇਟੇ ਨੇ ਜੜੀ ਜਾਏ ਉੱਥੇ ਦੀ ਰਿਟਰਨ ਔਰ ਫਿਜ਼ੀਕਲ ਸਾਰੇ ਟੈਸਟ ਪਾਸ ਕੀਤੇ ਤੇ ਜਿਹੜਾ ਵੈਜੀਟੇਰੀਅਨ ਮੇਰਾ ਬੇਟਾ ਸੀ ਤੇ ਜਿਹੜੀ ਮੈਡੀਕਲ ਰਿਪੋਰਟ ਆ ਉਹਦੇ ਵੀ ਸੀ ਵੈਜੀਟੇਰੀਅਨ ਔਰ ਅਲਕੋਹਲ ਫਰੀ ਬਾਡੀ ਦੇ ਜੋ ਨਤੀਜੇ ਜ ਹੋਏ ਤਾਂ ਉਹਨਾਂ ਨੇ ਕਾਫੀ ਪ੍ਰਭਾਵਿਤ ਹੋ ਕੇ ਨੂੰ 5 ਸਾਲ ਦਾ ਵਰਕ ਦਿੱਤਾ ਤੇ ਉਹਨ 26 ਅਪ੍ਰੈਲ ਨੂੰ ਉਹਦੀ ਗ੍ਰੈਜੂਏਸ਼ਨ ਡਿਗਰੀ ਦੇ ਨਾਲ ਡਿਪਾਰਟਮੈਂਟ ਦੀ ਨੌਕਰੀ ਉਹਨਾਂ ਨੇ ਪੁੱਛਦੇ ਵਿੱਚ ਨੂੰ ਪੱਕੇ ਤੌਰ ਤੇ ਸਤਿਮ ਗੋਤਮ ਨਾਮ ਦਾ ਨੌਜਵਾਨ ਜੋ 15 ਅਗਸਤ 2023 ਨੂੰ ਆਪਣੀ ਭੈਣ ਨੂੰ ਮਿਲਣ ਲਈ ਨਿਊਜ਼ੀਲੈਂਡ ਗਿਆ ਸੀ ਤੇ ਉਸ ਦਾ ਜੀਜਾ ਜੇਲ੍ਹ ਅਧਿਕਾਰੀ ਵੱਲੋਂ ਨਿਊਜ਼ੀਲੈਂਡ ਪੁਲਿਸ ਚ ਤਾਇਨਾਤ ਸੀ ਜਦੋਂ ਉਹ ਆਪਣੇ ਜੀਜੀ ਨਾਲ ਜੇਲ੍ਹ ਵੇਖਣ ਜਾਂਦਾ ਹੈ ਤਾਂ ਜੇਲ੍ਹ ਅਧਿਕਾਰੀ ਸਤਿਅਮ ਦੀ ਬਾਡੀ ਤੇ ਫਿਟਨੈਸ ਦੇਖ ਕੇ ਉਸ ਤੋਂ ਖੁਸ਼ ਹੁੰਦੇ ਨੇ ਤੇ ਕਹਿਣ ਲੱਗਦੇ ਨੇ ਕਿ ਸਾਨੂੰ ਨਿਊਜ਼ੀਲੈਂਡ ਪੁਲਿਸ 'ਚ ਇਸ ਤਰ੍ਹਾਂ ਦੇ ਅਧਿਕਾਰੀਆਂ ਦੀ ਜ਼ਰੂਰਤ ਹੈ ਜਿਸ ਦੇ ਲਈ ਉਹ ਸਤਿਅਮ ਨੂੰ ਪੁਲਿਸ 'ਚ ਨੌਕਰੀ ਕਰਨ ਲਈ ਅਰਜੀ ਦੇਣ ਦੀ ਅਪੀਲ ਕਰਦੇ ਨੇ ਤੇ ਜਿਸ ਤੋਂ ਬਾਅਦ ਸਤਿਅਮ ਰਾਈਟਿੰਗ ਤੇ ਫਿਜ਼ੀਕਲ ਟੈਸਟ ਨੂੰ ਪਾਸ ਕਰ ਲੈਂਦਾ ਹੈ ਤੇ ਜਿਸ ਤੋਂ ਬਾਅਦ ਉਸ ਨੂੰ ਨਿਊਜ਼ੀਲੈਂਡ ਪੁਲਿਸ ਦੇ ਵਿੱਚ ਕਾਲਸਨ ਆਫੀਸਰ ਵੱਲੋਂ ਤਾਇਨਾਤ ਕੀਤਾ ਜਾਂਦਾ ਹੈ ਇੰਦਾ ਜਿਵੇਂ ਮੇਰਾ ਜਿਹੜਾ ਬੇਟਾ ਸੀ ਕਾਫੀ ਇੰਟੈਲੀਜੈਂਟ ਸੀਗਾ ਤੇ ਕਾਲਜ ਵੱਲੋਂ ਵੀ ਉਹਨੂੰ ਮਿਸਟਰ ਪਰਫੈਕਟ ਦਾ ਖਿਤਾਬ ਦਿੱਤਾ ਗਿਆ ਸੀਗਾ ਬੇਟੀ ਮੇਰੀ ਬਾ ਨਿਊਜ਼ੀਲੈਂਡ ਦੇ ਵਿੱਚ ਹੈ ਤੇ ਉਹਨੇ ਉਹਨੂੰ ਇਨਵਾਈਟਸ ਆਪਣੇ ਵਿਜ਼ਿਟ ਕਰਨ ਲਈ ਸੱਦਿਆ ਸੀਗਾ ਉੱਥੇ ਮੇਰਾ ਜਵਾਈ ਜੇਲਰ ਹੈ ਇੱਕ ਦਿਨ ਉਹ ਜੇਲ ਦਿਖਾਉਣ ਲਈ ਉਹਨੂੰ ਲੈ ਕੇ ਗਿਆ ਤਾਂ ਉੱਥੇ ਦੇ ਜੇਲ ਅਧਿਕਾਰੀ ਸੀ ਉਹਨੇ ਮੇਰੇ ਬੇਟੇ ਦੀ ਪਰਸਨੈਲਿਟੀ ਤੇ ਫਿਟਨੈਸ ਬੜੀ ਅੱਛੀ ਲੱਗੀ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਪੁਲਿਸ ਜੁਆਇਨ ਕਰੋ ਉਹਨੇ ਕਿਹਾ ਵੀ ਮੈਂ ਤਾਂ ਪਿੱਛੇ ਬਿਜ਼ਨਸ ਕਰਦਾ ਫਿਰ ਮੇਰੇ ਕੋ ਵੀਜ਼ਾ ਵੀ ਹੈ ਨਹੀਂ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਟੈਸਟ ਦਿਓ ਨੌਕਰੀ ਦੇ ਲਈ ਜੇ ਕਲੀਅਰ ਕਰ ਜਾਗੇ ਤਾਂ ਵਰਕ ਪਰਮਿਟ ਅਸੀਂ ਦੇ ਦੇਵਾਂਗੇ ਤੁਹਾਨੂੰ ਤਾਂ ਮੇਰੇ ਬੇਟੇ ਨੇ ਜੜੀ ਜਾਏ ਉੱਥੇ ਦੀ ਰਿਟਰਨ ਔਰ ਫਿਜ਼ੀਕਲ ਸਾਰੇ ਟੈਸਟ ਬਾਸ ਕੀਤੇ ਤੇ ਜਿਹੜਾ ਵੈਜੀਟੇਰੀਅਨ ਮੇਰਾ ਬੇਟਾ ਸੀ ਤੋਂ ਦੀ ਜਿਹੜੀ ਮੈਡੀਕਲ ਰਿਪੋਰਟ ਆ ਉਹਦੇ ਵੀ ਸੀ ਵੈਜੀਟੇਰੀਅਨ ਔਰ ਅਲਕੋਹਲ ਫਰੀ ਬਾਡੀ ਦੇ ਜੋ ਨਤੀਜੇ ਜ ਹੋਏ ਤਾਂ ਉਹਨਾਂ ਨੇ ਕਾਫੀ ਪ੍ਰਭਾਵਿਤ ਹੋ ਕੇ ਉਹਨੂੰ 5 ਸਾਲ ਦਾ ਵਰਕ ਦਿੱਤਾ ਤੇ ਹੁਣ 26 ਅਪ੍ਰੈਲ ਨੂੰ ਉਹਦੀ ਗ੍ਰੈਜੂਏਸ਼ਨ ਡਿਗਰੀ ਦੇ ਨਾਲ ਡਿਪਾਰਟਮੈਂਟ ਦੀ ਨੌਕਰੀ ਉਹਨਾਂ ਨੇ ਪੁੱਛਦੇ ਵਿੱਚ ਨੂੰ ਪੱਕੇ ਤੌਰ ਤੇ ਚਲੋ ਪਤਾ ਲੱਗਿਆ ਕਿ ਹੋ ਜਾਏਗਾ ਕਿਉਂਕਿ ਮੈਨੂੰ ਤਾਂ ਯਕੀਨ ਨਹੀਂ ਸੀ ਜਿਹਾ ਕਿਉਂਕਿ ਮੈਂ ਤਾਂ ਅਜਾ ਚਾਹਣਾ ਨਹੀਂ ਸੀ ਵੀ ਮੇਰਾ ਇੱਕੋ ਬੇਟਾ ਐਥੇ ਉਹਦੇ ਲਈ ਬਹੁਤ ਅੱਛਾ ਬਿਜ਼ਨਸ ਅਸੀਂ ਤਿਆਰ ਕਰਕੇ ਰੱਖਿਆ ਸੀ ਤੇ 4 ਗੀ ਮਹੀਨੇ ਬਾਅਦ ਉਹਨੇ ਮੁੜ ਕੇ ਆਣਾ ਸੀਗਾ ਜਦੋਂ 15 ਜਨਵਰੀ ਨੂੰ ਮੈਂ ਦੇਖਦਾ ਜੀ ਉਹਨੇ ਆਣਾ ਤਾਂ ਮੈਨੂੰ 28 ਦਸੰਬਰ ਨੂੰ ਉਹਨਾਂ ਨੇ ਦੱਸਿਆ ਵੀ ਪਾਪਾ ਇਹਨੂੰ ਇੱਥੇ ਸਰਕਾਰੀ ਜੋਬ ਮਿਲਦੀ ਪਈ ਹੈ ਦੱਸੋ ਕਿੱਦਾਂ ਕਰਨੀ ਫੇਰ ਮੈਂ ਕਿਹਾ ਵੀ ਚਲੋ ਜੇ ਕੁਝ ਹੈਗਾ ਤਾਂ ਜੇ ਮਿਲਦੀ ਆ ਤਾਂ ਬੇਟੇ ਦੀ ਕਾਬਲੀਅਤ ਉਥੇ ਹੀ ਸਰਕਾਰ ਪਾ ਰਹੀ ਦਾਫੇ ਦੇ ਬੱਚਾ ਨੇ ਰਿਜਵਾਈ ਨੇ ਵੀ ਕਾਫੀ ਹੈਲਪ ਕਰਕੇ ਉਹ ਦਿਨ ਮਦਦ ਕੀਤੀ ਤੇ ਉਸ ਵੇਲੇ ਉੱਥੇ ਸਰਕਾਰੀ ਤੌਰ ਤੇ ਪੁਲਿਸ ਵੀ ਸ਼ਾਮਲ ਹੋ ਗਿਆ ਜਦੋਂ ਪਤਾ ਲੱਗਾ ਕਿ ਮੁੰਡੇ ਦੇ ਪਹਿਲੇ ਵੀ ਜਿਹੜਾ ਵੀ ਕੋਈ ਸੀ ਨੂੰ ਮੰਨਦਾ ਸੀ ਮੁੰਡੇ ਨੇ ਡਾਈਟੀਸ਼ਨ ਦਾ ਵੀ ਕੋਸ਼ਿਸ਼ ਕੀਤਾ ਔਰ ਜਿਮ ਦੇ ਨਾਲ ਬੜੀ ਉਹਦੀ ਲਗਾਤਾਰ ਸੀਗਾ ਬੋਡੀ ਬਹੁਤ ਵਧੀਆ ਉਹਨੇ ਆਪਣੀ ਬਣਾਈ ਹੋਈ ਸੀ ਸਾਰੀ ਦੁਨੀਆ ਮਤਲਬ ਚਾਹ ਮਤਲਬ ਪ੍ਰੇਮ ਕਰਦੀ ਸੀ ਸਾਰਾ ਇਲਾਕਾ ਉਹਨੂੰ ਤੇ ਜਦੋਂ ਹੋਇਆ ਤਾਂ ਸਾਰ ਸਾਨੂੰ ਤਾਂ ਹੋਣੀ ਸੀ ਕੁਝ پورے ਇਲਾਕੇ ਨੂੰ ਉਦੇ ਤੇ ਮਾਂ ਤੇ ਬੜੀ ਖੁਸ਼ੀ ਪ੍ਰਸੰਤਾ ਹੋਈ ਹੈ। ਮੇਰਾ ਬੇਟਾ ਸਤਿਮ ਨਿਊਜ਼ੀਲੈਂਡ ਕੋਲ ਮੰਲੀ ਗਿਆ ਸੀ ਵਿਸਟਰ ਵਿਜਟ ਹੈ ਸਿਸਟਰ ਨੇ ਬੁਲਾਇਆ ਸੀਗਾ ਤੇ ਉਹ ਉਧਰ ਉਹਨੇ ਨਿਊਜ਼ੀਲੈਂਡ ਸਰਕਾਰ ਨੇ ਜਿਹਦਾ ਮੇਰਾ ਬੇਟ ਜਵਾਈ ਹੈ ਜਿਸ ਦਾ ਦਾਮਾਦ ਮੇਦਾ ਉਹ ਵੀ ਨਿਊਜ਼ੀਲੈਂਡ ਜੇਲਡ ਡਿਪਾਰਟਮੈਂਟ ਦੇ ਵਿੱਚ ਹੈ। ਉਹ ਆਪਣੇ ਜੀਜੂ ਦੇ ਨਾਲ ਘੁੰਮਣ ਲਈ ਗਿਆ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਇਸ ਤਰ੍ਹਾਂ ਦੇ ਫਿਟਨੈਸ ਸਾਡੇ ਲੜਕੀਆਂ ਦੀ ਜ਼ਰੂਰਤ ਹੈ ਤੇ ਸਾਡੇ ਮੇਰੇ ਦਮਾਦ ਨੇ ਕਿਹਾ ਵੀ ਇਹ ਤਾਂ ਵਿਜ਼ਟਰ ਵਿਜ਼ੇ ਤੇ ਆਇਆ ਉਹ ਕਹਿੰਦੇ ਵੀਜ਼ੇ ਦੀ ਕੋਈ ਗੱਲ ਨਹੀਂ ਤੁਸੀਂ ਇਹਨੂੰ ਪਹਿਲਾਂ ਟੈਸਟ ਦਿਵਾਓ ਤਾਂ ਬੇਟੇ ਨੇ ਫਿਜ਼ੀਕਲੀ ਰਿਟਰਨ ਤੇ ਜੋ ਵੀ ਹੈ ਮਤਲਬ ਹਰ ਤਰ੍ਹਾਂ ਦਾ ਟੈਸਟ ਕਲੀਅਰ ਕੀਤਾ 2 ਮਹੀਨੇ ਉਹਨੇ ਪੂਰੀ ਟੈਸਟ ਵਗੈਰਾ ਦੇ ਕੇ ਤੇ ਜਿਹਨੂੰ ਮਿਲੀ ਤਾਂ ਉਹਦਾ ਟੈਸਟ ਕਲੀਅਰ ਹੋ ਗਿਆ ਫਿਰ ਉੱਥੇ ਹੀ ਨਿਊਜ਼ੀਲੈਂਡ ਸਰਕਾਰ ਨੇ ਉਹਨੂੰ ਜੇਲਡ ਡਿਪਾਰਟਮੈਂਟ ਦੇ ਵਿੱਚ ਇਹਨੂੰ ਜਵਾਬ ਦਿੱਤੀ ਤੇ ਹੁਣ ਸਾਨੂੰ ਜਦੋਂ ਅਸੀਂ ਉਹਨੂੰ ਕਿਹਾ ਵੀ ਤੂੰ ਬਾ ਕਦੋਂ ਵਾਪਸ ਆਣਾ ਹੈ ਤੇ ਬੇਟੇ ਨੇ ਕਿਹਾ ਬੇਟੀ ਨੇ ਫੇ ਸਾਨੂੰ ਕਿਹਾ ਵੀ ਨਹੀਂ ਉੱਥੇ ਨਿਊਜ਼ੀਲੈਂਡ ਸਰਕਾਰ ਨੇ ਤੁਹਾਡਾ ਬੇਟਾ ਰੱਖ ਲਿਆ ਆ ਹੁਣ ਅਸੀਂ ਇਹਨੂੰ ਵਾਪਸ ਨਹੀਂ ਭੇਜਣਾ ਉਸ ਟਾਈਮ ਤਾਂ ਸਾਨੂੰ ਮਤਲਬ ਯਕੀਨ ਵੀ ਨਹੀਂ ਹੋਇਆ ਵੀ ਇਹ ਗੱਲ ਐਦਾਂ ਐ ਅਸੀਂ ਕਿਹਾ ਵੀ ਮਜ਼ਾਕ ਕਰਦੇ ਆ ਬੱਚੇ ਕਹਿੰਦੇ ਨਹੀਂ ਮੰਮਾ ਵੀ ਸੱਚੀ ਮੈਨੂੰ ਉੱਥੇ ਗਵਰਨਮੈਂਟ ਜੌਬ ਮਿਲ ਗਈ ਆ ਤੇ 5 ਸਾਲ ਦਾ ਉਹਨਾਂ ਨੇ ਵੀਜ਼ਾ ਦੇ ਦਿੱਤਾ ਮੈਨੂੰ ਹੁਣ ਤਾਂ ਫੇ ਮੈਂ ਕੁਛ ਪੀਆਰ ਵਗੈਰਾ ਜੋ ਵੀ ਐ 5 ਸਾਲ ਬਾਅਦ ਹੀ ਆਉਂਗਾ ਤੇ ਨਾਲੇ ਫਿਰ ਆਪਣੇ ਏਰੀਆ 'ਚ ਪਤਾ ਤਾਂ ਲੱਗੂਗਾ ਵੀ ਬੇਟਾ ਤੁਹਾਡਾ ਕੁਝ ਬਣ ਕੇ ਆਇਆ ਆ ਬਹੁਤ ਸਾਨੂੰ ਮਤਲਬ ਮਾਣ ਆਪਣੇ ਬੱਚੇ ਤੇ ਪਰ ਮੇਰਾ ਬੇਟਾ ਫਿਟਨੈਸ ਲਈ ਵੀ ਬਹੁਤ ਵਧੀਆ ਸੀ ਤੇ ਉਹਨੂੰ ਬਹੁਤ ਜ਼ਿਆਦਾ ਹੈਲਥ ਕੌਨਸ਼ੀਅਸ ਬਹੁਤ ਜ਼ਿਆਦਾ ਸੀ ਤੋ ਉਹ ਜਿਹੜੀ ਉਹਦੀ ਤਪੱਸਿਆ ਆ 12 ਸਾਲ ਦੀ ਤਪੱਸਿਆ ਸਫਲ ਹੋ ਗਈ ਮਤਲਬ 12 ਸਾਲ ਤੋਂ ਉਹਨੂੰ ਸੀਗਾ ਵੀ ਮੈਂ ਆ ਨਹੀਂ ਖਾਣਾ ਮੈਨੂੰ ਵੀ ਬਹੁਤ ਕਹਿੰਦਾ ਸੀ ਮਮਾ ਆ ਨਾ ਕਰੋ ਨਾ ਕਰੋ ਤੇ ਮੈਨੂੰ ਵੀ ਉਹਨੇ ਬਹੁਤ ਉਹਦਾ ਹੈਲਥ ਇਸ਼ੂ ਸੀਗੇ ਉਹਨੇ ਮੈਨੂੰ ਕਾਫੀ ਆਪਣੇ ਉਹਦੇ ਨਾਲ ਸੈੱਟ ਕੀਤਾ ਆ ਤੇ ਹੁਣ ਉਧਰਲੀ ਸਰਕਾਰ ਨੇ ਮੁੱਲ ਪਾਇਆ ਉਹਦਾ ਤੇ ਮੈਨੂੰ ਇਸ ਤੋਂ ਹੋਰ ਜ਼ਿਆਦਾ ਖੁਸ਼ੀ ਹੋਰ ਮੇਰੇ ਮਾਈਂਡ ਚ ਤਾਂ ਹੈ ਸਾਡੇ ਤਾਂ ਹੈ ਹੀ ਨਹੀਂ ਸੀ ਅਸੀਂ ਤਾਂ ਵੇਟ ਕਰਦੇ ਸੀਗੇ ਨਿਊਜ਼ੀਲੈਂਡ ਸਰਕਾਰ ਨੇ ਜੀ ਉਹਦਾ ਮੁੱਲ ਪਾਇਆ ਮੈਂ ਅਫਸਰਾ ਨੇ ਦੇਖਿਆ ਉਹ ਬਹੁਤ ਖੁਸ਼ ਹੋਏ ਸਾਰੇ ਜਣੇ ਦੇਖ ਕੇ ਤੇ ਉਹਨਾਂ ਨੇ ਸਾਡਾ ਲੈ ਹੀ ਗਏ ਬਟਾ ਇਹੀ ਕਹਿ ਸਕਦੇ ਹੁਣ ਆਪਾਂ ਹਾਂਜੀ ਇਹ ਸਤਿਅਮ ਗੌਤਮ ਆਪਣਾ ਭਤੀਜਾ ਹੈ ਜੀ ਤੇ ਮੁੰਡਾ ਬਹੁਤ ਮਿਹਨਤੀ ਸੀ ਤੇ ਉਹਦਾ ਪਤਾ ਹੀ ਨਾ ਲੱਗਾ ਕਦੋਂ ਜਵਾਨ ਹੋਇਆ ਤੇ ਕਦੋਂ ਕਿੱਥੇ ਬਾਹਰ ਪਹੁੰਚ ਗਿਆ ਜੀ ਇਹ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਤੇ ਸਾਨੂੰ ਪਤਾ ਲੱਗਾ ਪਿਓ ਬਾਹਰ ਪੁਰਸ਼ ਭਰਤੀ ਹੋ ਗਿਆ ਤੇ ਉਹ ਘੁੰਮਣ ਸੀਗਾ ਜੀ ਤੇ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਬਸ ਹੁਣ ਅਸੀਂ ਇਹ ਗੱਲ ਕਹਿੰਨੇ ਪਏ ਉਹ ਦਿਨ ਦੁਗਣੀ ਰਾਜੋਗਨੀ ਤਰਤੀ ਕਰੇ ਜੀ ਤੇ ਮਹਾਰਾਜ ਜੀ ਅਰਦਾਸ ਕਰਦੇ ਆ ਬਸ ਗਾਹ ਤੋਂ ਗਾਹ ਪੈਂਦੇ ਬਧਾਈ ਆਵੇ ਜੀ ਇਲਾਕੇ ਕਿੰਨੀ ਕੁਸ਼ੀ ਇਲਾਕੇ ਚ ਰਿਸ਼ਤੇਦਾਰਾਂ ਚ ਸਾਰੇ ਪਾਸੇ ਐਨ ਸੱਲੇ ਦੇ ਵਿੱਚ ਸਾਰੇ ਪਾਸੇ ਐਨ ਵਾਹ ਭਾਈ ਹੋਈ ਪਈ ਆ ਵੀ ਸਾਡੇ ਸੱਲੇ ਦਾ ਮਾਣ ਤੇ ਮੁੰਡਾ ਹੋ ਕੇ ਨਿਕਲਿਆ ਤੇ ਗਿਆ ਸੀ ਟੂਰਿਸਟ ਵੀ ਤੇ ਉੱਥੇ ਪੁਲਿਸ ਨੇ ਭਰਦੀ ਕਰ ਲਿਆ ਸਭ ਅਚੰਬਤ ਆ ਜੀ ਇਸ ਨਾਲ ਤੋਂ ਮੈਂ ਯਹਾਂ ਸਤਿਅਮ ਕੇ ਨਾ ਬਿਲਕੁਲ ਦੁਕਾਨ ਦੇ ਸਾਹਮਣੇ ہماری ਦੁਕਾਨ ਹੈ ਸਤਿਅਮ ਹੈਲਥ ਕੌਨਸ਼ੀਅਸ ਬਹੁਤ ਜ਼ਿਆਦਾ ਹੈ शुरू से ही इसने रखा है अपना कि मैंने अपना फ़िज़िकल फिटनेस रखनी है इसकी मम्मी पहले बहुत ज़्यादा हेल्दी थे अब आप देख सकते हो कि उसकी मम्मा को उसने किस तरह हेल्थ में एह फिटनेस दी है और हमें वाकई यकीन नहीं हो रहा कि वो वहाँ सरकारी जॉब पर हो गया है पर खुशी बहुत ज़्यादा है खुशी जो है वो तो हम संभाल ही नहीं पा रहे कि इतनी ज़्यादा खुशी है कि हमारा बच्चा हमारे सामने इतने छोटे से इतना बड़ा और आज कहाँ पहुँच गया वो खुशी बहुत ज़्यादा है ਦਾਂਜੀ ਪੇ ਮੇਰਾ ਜਿਹੜਾ ਬੇਟਾ ਸੀ ਕਾਫੀ ਇੰਟੈਲੀਜੈਂਟ ਸੀਗਾ ਇੱਥੇ ਕਾਲਜ ਵੱਲੋਂ ਵੀ ਉਹਨੂੰ ਮਿਸਟਰ ਪਰਫੈਕਟ ਦਾ ਖਿਤਾਬ ਦਿੱਤਾ ਗਿਆ ਸੀਗਾ ਬੇਟੀ ਮੇਰੀ ਬਾ ਨਿਊਜ਼ੀਲੈਂਡ ਦੇ ਵਿੱਚ ਹੈ ਤੇ ਉਹਨੇ ਉਹਨੂੰ ਇਨਵਾਈਟਸ ਆਪਣੇ ਵਿਜ਼ਿਟ ਕਰਨ ਲਈ ਸੱਦਿਆ ਸੀਗਾ ਉੱਥੇ ਮੇਰਾ ਜਵਾਈ ਜੇਲਰ ਹੈ ਇੱਕ ਦਿਨ ਉਹ ਜੇਲ ਦਿਖਾਉਣ ਲਈ ਉਹਨੂੰ ਲੈ ਕੇ ਗਿਆ ਤਾਂ ਉੱਥੇ ਦੇ ਜੇਲ ਅਧਿਕਾਰੀ ਸੀ ਉਹਨੇ ਮੇਰੇ ਬੇਟੇ ਦੀ ਪਰਸਨੈਲਿਟੀ ਤੇ ਫਿਟਨੈਸ ਬੜੀ ਅੱਛੀ ਲੱਗੀ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਪੁਲਿਸ ਜੁਆਇਨ ਕਰੋ ਉਹਨੇ ਕਿਹਾ ਵੀ ਮੈਂ ਤਾਂ ਪਿੱਛੇ ਬਿਜ਼ਨਸ ਕਰਦਾ ਫਿਰ ਮੇਰੇ ਕੋ ਵੀਜ਼ਾ ਵੀ ਨਹੀਂ ਹੈਨੇ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਟੈਸਟ ਦਿਓ ਨੌਕਰੀ ਦੇ ਲਈ ਜੇ ਕਲੀਅਰ ਕਰ ਜਾਗੇ ਤਾਂ ਵਰਕ ਪਰਮਿਟ ਅਸੀਂ ਦੇ ਦਾਂਗੇ ਤੁਹਾਨੂੰ ਤਾਂ ਮੇਰੇ ਬੇਟੇ ਨੇ ਜਿੱਡੀ ਜਾਏ ਉੱਥੇ ਦੀ ਰਿਟਰਨ ਔਰ ਫਿਜ਼ੀਕਲ ਸਾਰੇ ਟੈਸਟ ਬਾਸਕੀ ਤੇ ਤੇ ਜਿਹੜਾ ਵੈਜੀਟੇਰੀਅਨ ਮੇਰਾ ਬੇਟਾ ਸੀ ਤੋਂ ਦੀ ਜਿਹੜੀ ਮੈਡੀਕਲ ਰਿਪੋਰਟ ਆਉਦੀ ਬੀ ਸੀ ਵੈਜੀਟੇਰੀਅਨ ਔਰ ਅਲਕੋਹਲ ਫਰੀ ਬਾਡੀ ਦੇ ਜੋ ਨਤੀਜੇ ਹੋਏ ਤਾਂ ਉਹਨਾਂ ਨੇ ਕਾਫੀ ਪ੍ਰਭਾਵਿਤ ਹੋ ਕੇ ਉਹਨੂੰ 5 ਸਾਲ ਦਾ ਵਰਕ ਦਿੱਤਾ ਤੇ ਹੁਣ 26 ਅਪ੍ਰੈਲ ਨੂੰ ਉਹਦੀ ਗ੍ਰੈਜੂਏਸ਼ਨ ਡਿਗਰੀ ਦੇ ਨਾਲ ਕਿਸੇ ਡਿਪਾਰਟਮੈਂਟ ਦੀ ਨੌਕਰੀ ਉਹਨਾਂ ਨੇ ਪੁੱਛਦੇ ਵਿੱਚ ਨੂੰ ਪੱਕੇ ਤੌਰ ਤੇ ਚਲੋ ਪਤਾ ਲੱਗਿਆ ਕਿ ਹੋ ਜੇ ਕਿਉਂਕਿ ਮੈਨੂੰ ਤਾਂ ਯਕੀਨ ਨਹੀਂ ਸੀ ਕਿਉਂਕਿ ਮੈਂ ਤਾਂ ਇਹ ਚਾਹਣਾ ਨਹੀਂ ਸੀ ਵੀ ਮੇਰਾ ਇੱਕੋ ਬੇਟਾ ਐਥੇ ਉਹਦੇ ਲਈ ਬਹੁਤ ਅੱਛਾ ਬਿਜ਼ਨਸ ਅਸੀਂ ਤਿਆਰ ਕਰਕੇ ਰੱਖਿਆ ਸੀ ਤੇ 4 ਗੀ ਮਹੀਨੇ ਬਾਅਦ ਉਹਨੇ ਮੁੜ ਕੇ ਆਣਾ ਸੀਗਾ ਜਦੋਂ 15 ਜਨਵਰੀ ਨੂੰ ਮੈਂ ਦੇਖਦਾ ਜੀ ਉਹਨੇ ਆਣਾ ਤਾਂ ਮੈਨੂੰ 28 ਦਸੰਬਰ ਨੂੰ ਉਹਨਾਂ ਨੇ ਦੱਸਿਆ ਵੀ ਪਾਪਾ ਇਹਨੂੰ ਇੱਥੇ ਸਰਕਾਰੀ ਜੌਬ ਮਿਲਦੀ ਪਈ ਹੈ ਦੱਸੋ ਕਿਦਾਂ ਕਰਨੀ